ਇਹ ਪੈਕਿੰਗ ਦਾ ਸਮਾਨ ਤੁਸੀਂ ਦੇਖ ਰਹੇ ਹੋ। ਇਹ ਗਊ ਮਾਸ ਨੂੰ ਪੈਕ ਕਰਨ ਵਾਸਤੇ ਡੱਬੇ ਬਣਾਏ ਜਾ ਰਹੇ ਸੀ। ਇਹ ਪਲੇਟਫਾਰਮ ਬਣੇ ਹੋਏ ਆ ਜਿੱਥੇ ਗਊਆਂ ਨੂੰ ਕੱਟ ਕੇ ਇਸ ਫਰੀਜ਼ਰ ਦੇ ਅੰਦਰ ਲਾਇਆ ਜਾਂਦਾ ਸੀ। ਆ ਤੁਹਾਡੇ ਸਾਹਮਣੇ ਹੈ। ਅੰਦਰ ਆ ਪੈਕਿੰਗ ਵਾਲੇ ਡੱਬੇ ਆ, ਭਰਿਆ ਹੋਇਆ ਸਾਰਾ ਸਮਾਨ।
ਮੇਰਾ ਨਾਮ ਜੈਗਪਾਲ ਲਾਲੀ, ਹਿੰਦੂ ਨੇਤਾ।
ਅੱਜ ਅੰਮ੍ਰਿਤਸਰ ਥਾਣਾ ਚਾਟੀਵਿੰਡ ਪੁੱਜੇ ਹੋ, ਕੀ ਕਾਰਨ?
ਅਸੀਂ ਅੰਮ੍ਰਿਤਸਰ ਚਾਟੀਵਿੰਡ ਥਾਣਾ ਪਹੁੰਚੇ ਹਾਂ। ਸਾਨੂੰ ਸਤੀਸ਼ ਜੀ ਦਾ ਫੋਨ ਆਇਆ ਸੀ। ਇਹ ਸਤੀਸ਼ ਜੀ ਰਾਸ਼ਟਰੀ ਪ੍ਰਧਾਨ ਨੇ ਗਊ ਰਕਸ਼ਾ ਦਲ ਦੇ। ਪਿਛਲੇ ਲੰਬੇ ਸਮੇਂ ਤੋਂ ਗਊ ਦੀ ਰੱਖਿਆ ਲਈ ਕੰਮ ਕਰ ਰਹੇ ਨੇ। ਕਈ ਕੇਸ ਇਹਨਾਂ ਨੇ, ਕਈ ਪਰਚੇ ਦਰਜ ਕਰਾਏ। ਜਿਹੜੇ ਸਲਾਈਡਿੰਗ ਕਰਦੇ, ਗਊ ਹੱਤਿਆ ਕਰਦੇ ਆ, ਉਹਨਾਂ ਦੇ ਕਈ ਕਾਰਖਾਨੇ ਫੜੇ। ਗੱਲ ਮੁੱਦੇ ਦੀ ਹੈਗੀ ਆ, ਦੇਖੋ, ਹੱਤਿਆ ਤੇ ਹੱਤਿਆ ਹੀ ਆ। ਤੁਸੀਂ ਆਮ ਵੇਖਦੇ ਹੋਵੋਗੇ ਕਿ ਗਲੀ ਦੇ ਵਿੱਚ ਕਿਸੇ ਕੁੱਤੇ ਨੂੰ ਵੀ ਸੋਟੀ ਮਾਰ ਦਿੰਦੇ, ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ, ਤੇ ਗਊ ਦੀ ਹੱਤਿਆ, ਉਹਦੇ ਤੇ 302 ਦਾ ਪਰਚਾ ਕਿਉਂ ਨਹੀਂ ਦਰਜ ਕਰਦੇ? ਇਹ ਜਿਹੜੀਆਂ ਰਾਜਨੀਤੀ ਸਰਕਾਰਾਂ, ਸਰਕਾਰ ਕਿਸੇ ਦੀ ਵੀ ਹੋਵੇ, ਇਹ ਸਾਡੇ ਹਿੰਦੂਆਂ ਨਾਲ, ਸਾਡੇ ਧਰਮ ਨਾਲ, ਸਾਡੇ ਸਨਾਤਨ ਨਾਲ ਕਰਦੇ ਖਿਲਵਾੜ। ਭਾਜੀ, ਗੱਲ ਕਰੀਏ ਬੜੀ ਦੂਰ ਜਾਂਦੀ ਹੈ ਸਰਕਾਰਾਂ ਦੀ। ਸਰਕਾਰਾਂ ਚਾਹਣ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ। ਤੇ ਉੱਥੇ ਫੈਕਟਰੀ ਦੇ ਵਿੱਚ ਗਊ ਮਾਸ ਫੜਿਆ ਗਿਆ। ਕਿੰਨੇ ਡੱਬੇ ਫੜੇ ਗਏ ਜੀ? 165 ਡੱਬੇ। ਉਹ ਕੁਝ ਦੱਸੋ ਮੈਨੂੰ, ਰਾਤੋਂ ਰਾਤ ਬਣ ਗਏ? ਆਫਟਰ ਆਲ ਗਊ ਮਾਤਾ ਕਿਤੋਂ ਨਾ ਕਿਤੋਂ ਤੇ ਲਿਆਂਦੀ ਉਹਨਾਂ ਨੇ। ਗਊ ਮਾਤਾ ਆਪੇ ਚੱਲ ਕੇ ਤੇ ਆਈ ਨਹੀਂ, ਰਾਤ ਨੂੰ ਤੇ ਆਈ ਨਹੀਂ। ਟਰੱਕ ਆਏ ਹੋਣਗੇ, ਉਤਰੇ ਹੋਣਗੇ, ਉੱਥੇ ਕਟਿੰਗ ਵੀ ਹੋਈ ਹੋਏਗੀ, ਉਹਦਾ ਬਲੱਡ ਵੀ ਕਿਤੇ ਗਿਆ ਹੋਏਗਾ। ਕਿਆ ਪਤਾ ਹੀ ਨਹੀਂ ਲੱਗਾ? ਇਹ ਤੇ ਫਿਰ ਨੈਗਲੀਜੈਂਸੀ ਫਿਰ ਕਵਾਂਗੇ, ਫਿਰ ਪੁਲਿਸ ਦੀ ਨੈਗਲੀਜੈਂਸੀ ਹੈ। ਜੇ ਪੁਲਿਸ ਨੂੰ ਪਤਾ ਹੀ ਨਹੀਂ ਲੱਗਾ ਕਿ ਇੱਕ ਸਲਾਈਡਿੰਗ ਹਾਊਸ ਚੱਲਣ ਡਿਆ, ਗਊਆਂ ਦੇ ਵੱਧ ਹੋਣ ਡਿਆ, ਤੇ ਫਿਰ ਯੁੱਧ ਨਸ਼ੇ ਵਿਰੁੱਧ, ਫਿਰ ਨਸ਼ੇ ਵਿਰੁੱਧ ਜਿਹੜਾ ਯੁੱਧ ਚੱਲਣ ਡਿਆ, ਫਿਰ ਯੁੱਧ ਕਾਹਦਾ ਜੀ? ਫਿਰ ਨਸ਼ਾ ਕਿੱਥੋਂ ਰੁਕ ਜੀਗਾ? ਜੇ ਗਊ ਸ਼ਰੇਆਮ ਟਰੱਕਾਂ 'ਚ, ਦੇਖੋ, ਗਾਈਆਂ ਜਿਹੜੀਆਂ ਹੈਗੀਆਂ, ਉਹ ਕੋਈ ਉਪਜ ਤੇ ਹੈਗੀ ਨਹੀਂ ਕਿ ਧਰਤੀ ਤੋਂ ਗਈਆਂ। ਆਫਟਰ ਆਲ ਕਿਸੇ ਨਾ ਕਿਸੇ ਜਗ੍ਹਾ ਤੋਂ ਤੇ ਲਿਆਂਦੀਆਂ ਗਈਆਂ ਤੇ ਲਿਆ ਕੇ ਇੱਥੇ ਕੱਟੀਆਂ ਗਈਆਂ ਤੇ ਨਾਕਿਆਂ ਤੋਂ ਆਈਆਂ। ਤੇ ਨਾਕਿਆਂ ਤੋਂ ਗਾਈਆਂ ਨਿਕਲੀਆਂ ਕਿਵੇਂ? ਇਹ ਫੜਨਾ ਗਊ ਰਕਸ਼ਾ ਦਲ ਵਾਲਿਆਂ ਦਾ ਕੰਮ ਹੈ? ਇਹ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ, ਆਪਣੇ ਕੋਲੋਂ ਤੇਲ ਫੂਕਦੇ ਆ, ਆਪਣੀਆਂ ਜਾਨਾਂ ਜੋਖਮ ਪਾਉਂਦੇ ਆ। ਇਹ ਕੰਮ ਤੇ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਤਨਖਾਹ ਦੇਣ ਡਿਆ। ਜਾਂ ਤੇ ਫਿਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਗਊ ਰਕਸ਼ਾ ਦਲ ਵਾਲਿਆਂ ਨੂੰ ਰਜਿਸਟਰ ਕਰਨ, ਇਹਨਾਂ ਨੂੰ ਸੈਲਰੀ ਦੇਣ।
ਪੋਸਟ ਬਣਾਉਣ ਕੋਈ ਗਊ ਰਕਸ਼ਾ ਦਲ ਦੀ, ਸਰਕਾਰ ਬਣਾਵੇ ਪੋਸਟ, ਇਹਨਾਂ ਦੀ ਸੈਲਰੀ ਲਾਣ, ਇਹਨਾਂ ਨੂੰ ਤੇਲ ਦੇਣ।
ਤੁਹਾਡੀ ਸ਼ਿਵ ਸੈਨਾ ਜਾਂ ਪੂਰੀਆਂ ਸੰਸਥਾਵਾਂ
ਹੁਣੇ ਤਾਂ ਤੁਹਾਨੂੰ ਭਗਤ ਜੀ ਨੇ ਦੱਸਿਆ ਕਿ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ। ਬੇਅਦਬੀ ਦਾ ਕਾਨੂੰਨ ਬਣਨ ਡਿਆ, ਉਹ ਬੇਅਦਬੀ ਦਾ ਕਾਨੂੰਨ ਤੇ ਬੇਅਦਬੀ ਨਹੀਂ ਆ, ਇਹਨੂੰ ਵੀ ਬੇਅਦਬੀ ਦੇ ਵਿੱਚ ਪਾਉਣ ਨਾ। ਗਊ ਮਾਤਾ ਦੇਖੋ, ਗਊ ਮਾਤਾ ਨੂੰ ਅਸੀਂ ਪਵਿੱਤਰ ਮੰਨਦੇ ਆ। ਸਨਾਤਨ ਧਰਮ ਵਿੱਚ ਗਊ ਮਾਤਾ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ। ਫਿਰ ਸਾਡੀ ਮਾਤਾ ਦਾ ਵੱਧ ਹੋਇਆ ਨਾ, ਤੇ ਫਿਰ ਮਾਂ ਦਾ ਕਤਲ ਤਾਂ 302 ਦਾ ਪਰਚਾ ਨਹੀਂ ਬਣਦਾ, ਇਹ ਨਾਰਮਲੀ ਪਰਚਾ ਦੇ ਦਿੰਦੇ ਆ। ਜੇ ਅੱਜ ਇਹ ਗਊ ਵੱਧ ਤੇ 302 ਦਾ ਪਰਚਾ ਦੇਣਾ ਸ਼ੁਰੂ ਕਰ ਦੇਣ, ਮੈਂ ਕਹਿੰਦਾ ਕੋਈ ਗਊ ਵੱਢਣਾ ਤੇ ਦੂਰ, ਗਊ ਨੂੰ ਸੂਈ ਵੀ ਨਹੀਂ ਲਾਏਗਾ ਕੋਈ।
ਹੁਣ ਕੀ ਕਾਰਵਾਈ ਕੀਤੀ ਹੈ ਜੀ?
ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋ ਕਿ ਸਾਡੀਆਂ ਜਿਹੜੀਆਂ ਭਾਵਨਾ ਨਾ ਸਨਾਤਨੀਆਂ ਦੀਆਂ, ਇਹਨਾਂ ਖਿਲਵਾੜ ਨਾ ਕਰੋ। ਗੁਬਾਰ ਹੁੰਦਾ ਗੁਬਾਰ, ਤੇ ਜਦੋਂ ਗੁਬਾਰ ਦੇਖੋ ਗੁਬਾਰ ਚੜਿਆ ਨਾ ਤੇ ਬੱਦਲ ਫਟੇਗਾ ਤੇ ਬਾਰਿਸ਼ ਆਏਗੀ। ਇਹ ਗੁਬਾਰ ਕਿਸੇ ਨਾ ਕਿਸੇ ਟਾਈਮ ਨਿਕਲ ਜਾਣਾ। ਤੇ ਇਸ ਕਰਕੇ ਸਨਾਤਨੀਆਂ ਨੂੰ ਤੰਗ ਪਰੇਸ਼ਾਨ ਨਾ ਕਰੋ। ਗਊ ਮਾਤਾ ਦਾ ਵੱਧ ਕਰਨਾ ਤੇ 302 ਦੀ ਧਾਰਾ ਦਾ ਪਰਚਾ ਦਰਜ ਹੋਣਾ ਚਾਹੀਦਾ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਜੀ ਸਰ, ਕੀ ਨਾਮ ਜੇ ਤੇ ਅੱਜ ਅੰਮ੍ਰਿਤਸਰ ਪੁੱਜੇ ਹੋ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ ਤੱਕ।
ਅੱਜ ਅੰਮ੍ਰਿਤਸਰ ਪੁੱਜੇ, ਕੀ ਕਾਰਨ?
ਸਾਡੇ ਕੋਲ ਬੜੀ ਦੇਰ ਦੀ ਸੂਚਨਾ ਆ ਰਹੀ ਸੀ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ 'ਚ ਪਵਿੱਤਰ ਧਰਤੀ ਤੇ ਗਊ ਹੱਤਿਆ ਹੋ ਰਹੀ ਹੈ। ਵੱਡੇ ਲੈਵਲ ਤੇ ਇੱਕ ਫੈਕਟਰੀ ਲੱਗੀ ਹੋਈ ਹੈ। ਸੂਚਨਾ ਦੇ ਆਧਾਰ ਤੇ ਅੱਜ ਅਸੀਂ ਇੱਥੇ ਰੇਡ ਕਰੀ ਹੈ ਪੁਲਿਸ ਨੂੰ ਨਾਲ ਲੈ ਕੇ। ਮੌਕੇ ਤੇ ਪੰਜ ਕਸਾਈ ਪਕੜੇ। ਇਮਰਾਨ ਜਿਹੜਾ ਇਹਦਾ ਮਾਲਕ ਚਲਾ ਰਿਹਾ ਸੀ, ਉਹ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ। ਜਦੋਂ ਫੈਕਟਰੀ ਦਾ ਤਾਲਾ ਤੋੜ ਕੇ ਦੇਖਿਆ ਤਾਂ ਬੜੀ ਹੈਰਾਨੀ ਹੋਈ। 165 ਡੱਬਾ ਮਾਸ ਦਾ ਬਰਾਮਦ ਹੋਇਆ ਪੈਕਿੰਗ ਵਾਲਾ ਤੇ 5-4 ਕੁਇੰਟਲ ਜਿਹੜਾ ਮਾਸ ਗਊਆਂ ਦਾ ਉੱਥੇ ਪਿਆ ਸੀ। ਇਹ ਜਿਹੜਾ ਇਮਰਾਨ ਹੈ, ਪਹਿਲਾਂ ਵੀ ਅਸੀਂ ਜਲੰਧਰ 'ਚ ਇਹਦੀ ਫੈਕਟਰੀ ਫੜੀ ਸੀ। ਉੱਥੇ ਜਿਹੜੀਆਂ ਇਹ ਕੇਸ ਪ੍ਰਾਪਰਟੀ ਸੀ, ਇਹ ਸਾਰੀ ਫੈਕਟਰੀ ਇੱਥੇ ਲਿਜਾ ਕੇ ਪਤਾ ਨਹੀਂ ਕਿਸ ਤਰੀਕੇ ਨਾਲ ਚੋਰੀ ਕਰੀ, ਇੱਥੇ ਸੈਟਅਪ ਉਸਨੇ ਲਗਾਇਆ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਅੰਮ੍ਰਿਤਸਰ ਦੇ ਪਵਿੱਤਰ ਧਰਤੀ ਤੇ ਇੱਕ ਇਤਿਹਾਸ ਦੁਹਰਾਇਆ ਗਿਆ। ਅੱਜ ਤੋਂ 200-250 ਸਾਲ ਪਹਿਲਾਂ ਅੰਗਰੇਜ਼ ਗਵਰਨਮੈਂਟ ਨੇ ਇੱਥੇ ਬੁੱਚੜਖਾਨੇ ਲਾਏ ਸੀ। ਕੂਕੇ ਸਿੰਘਾਂ ਨੇ ਬੁੱਚੜਾਂ ਦੀਆਂ ਗਰਦਨਾਂ ਵੱਢ ਕੇ ਬੁੱਚੜਖਾਨੇ ਦੇ ਬਾਹਰ ਟੰਗੀਆਂ। ਅੰਗਰੇਜ਼ਾਂ ਨੇ 108 ਕੂਕੇ ਸਿੰਘ ਤੋਪਾਂ ਅੱਗੇ ਖੜੇ ਕਰਕੇ ਸ਼ਹੀਦ ਕਰੇ ਸੀ। ਅੱਜ ਦੁਬਾਰਾ ਉਸੇ ਧਰਤੀ ਤੇ ਫੇਰ ਗਊਆਂ ਨੂੰ ਵੱਢਣ ਦਾ ਇੱਕ ਬੁੱਚੜਖਾਨਾ ਲਾਇਆ। ਤੇ ਮੇਰੀ ਸਰਕਾਰ ਨੂੰ ਬੇਨਤੀ ਹੈ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਇਸ ਧਰਤੀ ਨੂੰ ਅਪਵਿੱਤਰ ਕਰਿਆ ਗਿਆ। ਸਰਕਾਰ ਨੂੰ ਚਾਹੀਦਾ ਜਿਹੜੀ ਗਊ ਹੈ, ਇਸ ਨੂੰ ਰਾਜੇ ਮਾਤਾ ਦਾ ਦਰਜਾ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸਾਜਿਆ ਸੀ, ਗਊ ਗਰੀਬ ਦੀ ਰੱਖਿਆ ਵਾਸਤੇ ਸਾਜਿਆ ਸੀ। ਇਸੇ ਧਰਤੀ ਤੇ ਗਰੀਬ ਦਾ ਵੀ ਘਾਣ ਹੋ ਰਿਹਾ ਹੈ ਤੇ ਗਊਆਂ ਦਾ ਵੀ ਕਤਲ ਹੋ ਰਿਹਾ ਹੈ। ਮੇਰੀ ਬਾਰ-ਬਾਰ ਬੇਨਤੀ ਹੈ, ਕਿਉਂਕਿ ਇਸ ਕੰਮ ਨਾਲ ਸਾਡੇ ਪੰਜਾਬੀਆਂ ਦੀਆਂ, ਸਿੱਖ ਭਰਾਵਾਂ ਦੀਆਂ, ਹਿੰਦੂ ਭਰਾਵਾਂ ਦੀਆਂ ਆਸਥਾ ਜੁੜੀਆਂ, ਕਿਸੇ ਵੀ ਟਾਈਮ ਮਾਹੌਲ ਖਰਾਬ ਹੋ ਸਕਦਾ।
ਤੇ ਪ੍ਰਧਾਨ ਜੀ, ਕਿੱਦਾਂ
ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਵ ਸੈਨਾ ਵਾਲਿਆਂ ਵੱਲੋਂ ਕਿ ਨਾ ਇੱਥੇ ਕਾਊ ਸਲਾਟਰ ਦਾ ਕੰਮ ਚੱਲ ਰਿਹਾ ਆ, ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਜਦੋਂ ਉਹਨਾਂ ਨੇ ਤਾਲਾ ਤੋੜਿਆ ਅੰਦਰੋਂ, ਤਾਲਾ ਤੋੜ ਕੇ ਜਦੋਂ ਅੰਦਰੋਂ ਚੈੱਕ ਕੀਤਾ ਗਿਆ ਤਾਂ ਇੱਕ ਰੈਫਰੀਜਰੇਟਰ, ਵੱਡਾ ਜਿਹੜਾ ਰੈਫਰੀਜਰੇਟਰ ਹੁੰਦਾ, ਉਹਦੇ ਚੋਂ ਸਾਨੂੰ ਮਤਲਬ ਇਹ ਪਾਰਟਿਕੂਲਰ ਆਈਟਮ ਇਹ ਉੱਥੋਂ ਮਿਲੀ ਸੀਗੀ ਤੇ ਜੋ ਕਿ ਅਸੀਂ ਉੱਥੋਂ ਰਿਕਵਰ ਕਰਕੇ, ਸਾਰਾ ਕੁਝ ਕਰਕੇ, ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬਣਦੀ ਕਾਰਵਾਈ ਉਹ ਕਰਾਂਗੇ। ਹਾਂਜੀ, ਬਿਲਕੁਲ ਜੀ, ਸਾਨੂੰ ਮੌਕੇ ਤੋਂ ਪੰਜ ਜਣੇ ਅਰੈਸਟ ਕੀਤੇ ਗਏ ਆ ਤੇ ਜੋ ਕੁਝ ਜਣੇ ਉੱਥੋਂ ਮੌਕੇ ਤੋਂ ਭੱਜ ਵੀ ਗਏ ਸੀ, ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ, ਇਹਨਾਂ ਨੇ ਆਪਣਾ ਕੀਤਾ ਸੀਗਾ ਤੇ ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ ਆ ਤੇ ਸਾਨੂੰ ਪੰਜ ਬੰਦੇ ਉੱਥੇ ਮੌਕੇ ਤੋਂ ਮਿਲੇ ਆ।
ਪਤਾ ਲੱਗਿਆ ਕਿਹਨੇ?